ਵਿਦੇਸ਼ ਜਾਣ ਦੇ ਕਰੇਜ਼ ਨੇ ਪੰਜਾਬੀਆਂ ਦੇ ਵਿੱਚ ਇੱਕ ਨਵਾਂ ਉਤਸ਼ਾਹ ਪੈਦਾ ਕੀਤਾ ਹੈ। ਨੌਜਵਾਨ ਸੋਚਦੇ ਹੈ ਕਿ ਅਸੀਂ ਆਪਣਾ ਸੁਨਹਿਰਾ ਭਵਿੱਖ ਵਿਦੇਸ਼ਾਂ ਦੇ ਵਿੱਚ ਜਾ ਕੇ ਬਣਾ ਸਕਦੇ ਹਾਂ ਔਰ ਇਸੇ ਦੇ ਖਾਤਰ ਉਹ ਵਿਦੇਸ਼ ਵੱਲ ਨੂੰ ਆਪਣੀ ਜਿਹੜੀ ਦੌੜ ਨੇ ਉਹ ਕਰਦੇ ਆ। ਪਰ ਜਦੋਂ ਵਿਦੇਸ਼ ਵਿੱਚ ਜਾ ਕੇ ਖੁਦਾ ਨਾ ਖਾਸਤਾ ਕੋਈ ਅਣਹੋਣੀ ਵਾਪਰਦੀ ਹੈ ਤਾਂ ਪੰਜਾਬ ਵਿੱਚ ਰਹਿੰਦੇ ਮਾਪਿਆਂ ਦਾ, ਪਰਿਵਾਰ ਵਾਲਿਆਂ ਦਾ ਮਰਨ ਹੋ ਜਾਂਦਾ ਹੈ। ਤੇ ਇਹੋ ਜਿਹੀ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਇਟਲੀ ਦੇ ਵਿੱਚ। ਇੱਕ ਪੰਜਾਬੀ ਨੌਜਵਾਨ ਜੋ ਕਿ ਖੰਨੇ ਦੇ ਪਿੰਡ ਸਲੌਦੀ ਦਾ ਰਹਿਣ ਵਾਲਾ ਸੀ, ਉਹ ਪਰਮਵੀਰ ਸਿੰਘ, ਉਮਰ ਜਿਸ ਦੀ ਕਿ 24 ਸਾਲ ਦੱਸੀ ਜਾ ਰਹੀ ਹੈ, ਹਲੇ ਡੇਢ ਮਹੀਨਾ ਪਹਿਲਾਂ ਹੀ ਰੋਜ਼ੀ ਰੋਟੀ ਕਮਾਉਣ ਦੇ ਲਈ ਇਟਲੀ ਗਿਆ ਸੀ। ਪਰਮਵੀਰ ਸਿੰਘ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਹੈ ਕਿ ਪਰਮਵੀਰ ਸਿੰਘ ਰੋਜ਼ ਰੋਜ਼ ਦੀ ਤਰ੍ਹਾਂ ਆਪਣੀ ਜਿਹੜੀ ਡਿਊਟੀ ਤੇ ਉਹ ਜਾ ਰਿਹਾ ਸੀ ਤੇ ਜਦੋਂ ਆਪਣੇ ਉਹ ਤਿੰਨ ਦੋਸਤਾਂ ਦੇ ਨਾਲ ਸੜਕ ਪਾਰ ਕਰ ਰਿਹਾ ਸੀ ਸਾਈਕਲ ਤੇ, ਤਾਂ ਅਚਾਨਕ ਇੱਕ ਤੇਜ਼ ਰਫ਼ਤਾਰ ਗੱਡੀ ਨੇ ਉਸ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਇਸ ਹਾਦਸੇ ਦੇ ਵਿੱਚ ਪਰਮਵੀਰ ਦੀ ਮੌਕੇ ਤੇ ਹੀ ਮੌਤ ਹੋ ਗਈ ਔਰ ਪਰਿਵਾਰ ਨੇ ਆਪਣੇ ਪੁੱਤਰ ਪਰਮਵੀਰ ਸਿੰਘ ਦੀ ਮ੍ਰਿਤਕ ਦੇਹ ਨੂੰ ਜਲਦ ਤੋਂ ਜਲਦ ਭਾਰਤ ਲਿਆਉਣ ਦੇ ਲਈ ਸਰਕਾਰ ਦੇ ਅੱਗੇ ਗੁਹਾਰ ਲਾਈ ਹੈ।